ਜੇ ਅੰਮ੍ਰਿਤਪਾਲ ਬਣ ਗਿਆ, ਉਹਨੇ ਕਰਨਾ, ਮਾਨ ਨੇ ਕੀਤਾ। ਧਾਰਮਿਕ ਬੰਦਿਆਂ ਨੂੰ ਤਾਂ ਉੱਦਾਂ ਵੀ ਵੋਟਾਂ ਵਾਟਾਂ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ, ਰੱਬ ਰੱਬ ਕਰਨਾ ਚਾਹੀਦਾ, ਬਾਬੇ ਦਾ ਨਾਮ ਲੈਣਾ ਚਾਹੀਦਾ ਵਾ। ਬਾਕੀ ਰਹੀ ਗੱਲ ਸੰਵਿਧਾਨ ਦੀ, ਤਾਂ ਭਾਈ ਸਾਹਿਬ ਕਹਿੰਦੇ ਸੀ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ ਕੁਛ ਵੀ, ਮਤਲਬ ਕਿ ਜੋ ਵੀ ਕਾਨੂੰਨ ਕਾਇਦੇ ਬਣੇ ਹੋਏ ਆ ਕਿ ਸਾਡਾ ਸਿੱਖਾਂ ਦਾ ਅਲੱਗ ਹੀ ਆ।
ਹਾਂ।
ਤੇ ਹੁਣ ਜੇ ਐਮਪੀ ਬਣੇ ਤਾਂ ਬਾਅਦ 'ਚ ਸਹੁੰ ਤੇ ਖਾਣੀ ਪੈਣੀ ਫਿਰ।
ਬਿਲਕੁਲ ਖਾਣੀ ਪੈਣੀ ਆ, ਔਰ ਸੰਵਿਧਾਨ ਨੂੰ ਮੰਨਣਾ ਹੀ ਪੈਣਾ।
ਰਾਜਨੀਤਿਕ ਬੰਦੇ ਅਮੀਰ ਬੰਦਿਆਂ ਦੀ ਆ, ਮਾੜੇ ਬੰਦੇ ਦੀ ਰਾਜਨੀਤੀ ਨਹੀਂ ਗੀ। ਕੀ ਗੱਲਾਂ ਕਹੀ ਹੁੰਦੀਆਂ ਵਾ। ਹੁਣ ਹਰ ਇੱਕ ਲੋਕਾਂ ਦਾ ਕਹਿਣਾ ਇਹੀ ਆ ਕਿ ਘਰੇ ਜੇਲ੍ਹ ਚੋਂ ਬਾਹਰ ਆਉਣ ਦੇ ਕਾਰਨ ਵੋਟਾਂ ਵਿੱਚ ਖੜੇ ਆ, ਠੀਕ ਆ। ਹਰ ਕੋਈ ਇਹ ਕਹਿ ਰਿਹਾ ਕਿ ਉਹਨੇ ਬਾਹਰ ਆਉਣਾ ਵਾ ਜੇ ਜਿੱਤ ਗਿਆ।
ਜਿੰਨੇ ਮੂੰਹ ਓਨੀਆਂ ਗੱਲਾਂ, ਤੇ ਅੱਜ ਆਪਾਂ ਇਹਨਾਂ ਗੱਲਾਂ ਦਾ, ਇਹਨਾਂ ਸਵਾਲਾਂ ਦਾ ਜਵਾਬ ਦੇਵਾਂਗੇ, ਕੋਲੋਂ ਨਹੀਂ, ਸਿੱਖ ਇਤਿਹਾਸ ਚੋਂ। ਜੇ ਵੀਡੀਓ ਪੂਰੀ ਦੇਖਣੀ ਤਾਂ ਦੇਖਿਓ, ਨਹੀਂ ਤਾਂ ਸੋਨੂ ਸੀਤੋ ਵਾਲਾ ਦੇਖ ਲਓ, ਜਾਂ ਨਸੀਬ ਤੇ ਦਲਜੀਤ ਦਾ ਰੌਲਾ ਚੱਲਦਾ ਉਧਰ ਹੋ ਜਾਓ, ਨਹੀਂ ਤਾਂ ਘਰ ਘਰ ਡਾਂਸਰਾਂ ਬੈਠੀਆਂ ਨੱਚਦੀਆਂ, ਜਾਓ ਰੀਲਾਂ ਦੇਖੋ ਜਾ ਕੇ। ਪਰ ਜੇ ਪੰਜਾਬ ਤੇ ਪੰਥ ਨਾਲ ਪਿਆਰ ਹੈ, ਦਿਲ ਵਿੱਚ ਭੋਰਾ ਸਿੱਖੀ ਦਾ ਦਰਦ ਹੈ, ਪੰਜਾਬ ਦੀ ਫਿਕਰਮੰਦੀ ਆ, ਤਾਂ ਫਿਰ ਵੀਡੀਓ ਅਖੀਰ ਤੱਕ ਦੇਖ ਕੇ ਜਾਇਓ। ਵਾਅਦਾ ਤੁਹਾਡਾ ਵੀਡੀਓ ਦੇਖ ਕੇ ਸਮਾਂ ਬਰਬਾਦ ਨਹੀਂ ਹੁੰਦਾ। ਵੀਡੀਓ ਵਿੱਚ ਆਪਾਂ ਦੋ ਮਸਲਿਆਂ ਤੇ ਗੱਲ ਕਰਨੀ ਆ। ਪਹਿਲੀ ਕਿ ਕੀ ਸਿੱਖ ਨੂੰ ਸਿਆਸਤ ਕਰਨੀ ਚਾਹੀਦੀ ਹੈ, ਯਾਨੀ ਰਾਜਨੀਤੀ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਦੂਜਾ, ਕੀ ਭਾਈ ਅਮ੍ਰਿਤਪਾਲ ਸਿੰਘ ਜਿੱਤ ਕੇ ਸਿੱਖਾਂ ਜਾਂ ਪੰਜਾਬ ਦੇ ਹੱਕ ਦਵਾ ਸਕਦੇ ਆ? ਪਹਿਲਾਂ ਸਿੱਖ ਤੇ ਸਿਆਸਤ ਦੀ ਗੱਲ ਸਿੱਖ ਇਤਿਹਾਸ ਚੋਂ ਦੱਸਣੀ ਹੈ, ਕਿਉਂਕਿ ਮੇਰੀ ਆਪਣੀ ਜਾਂ ਤੁਹਾਡੀ ਮੱਤ ਦੇ ਵਿੱਚ ਗਲਤੀ ਹੋ ਸਕਦੀ ਹੈ, ਗੁਰੂ ਸਾਹਿਬਾਨ ਦੇ ਬਖਸ਼ੇ ਸਿਧਾਂਤ ਵਿੱਚ ਨਹੀਂ। ਜਦੋਂ ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਤੇ ਪੀਰੀ ਦੀਆਂ ਦੋ ਸ੍ਰੀ ਸਾਹਿਬ ਪਹਿਨੀਆਂ, ਤਾਂ ਉਹਨਾਂ ਨੇ ਸਿੱਖੀ ਤੇ ਸਿਆਸਤ ਦਾ ਸੁਮੇਲ ਬਣਾ ਦਿੱਤਾ ਸੀ। ਪਰ ਸਿਆਸਤ ਕਿਹੜੀ ਆ? ਜਿਹੜੀ ਅੱਜ ਹੁੰਦੀ ਆ ਉਹ, ਜਿਹੜੀ ਭਾਰਤ ਜਾਂ ਪੰਜਾਬ ਵਿੱਚ ਚੱਲਦੀ ਆ ਉਹ, ਜਿਹੜੀ ਦੁਨੀਆ ਭਰ ਦੇ ਨੇਸ਼ਨ ਸਟੇਟ ਤੇ ਡਿਕਟੇਟਰ ਕਰਦੇ ਆ ਉਹ ਨਹੀਂ। ਗੁਰੂ ਸਾਹਿਬ ਨੇ ਜੋ ਸਿਆਸਤ ਸਾਨੂੰ ਬਖਸ਼ੀ, ਉਹ ਸਿਆਸਤ ਧਰਮ ਦੀ ਸਿਆਸਤ ਸੀ, ਜਿਹੜੀ ਸ੍ਰੀ ਦਰਬਾਰ ਸਾਹਿਬ ਤੋਂ ਧਰਮ ਦੀ ਸਿੱਖਿਆ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੰਪਲੀਮੈਂਟ ਕੀਤੀ ਜਾਂਦੀ ਸੀ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਝੂਲਦੇ ਦੋ ਨਿਸ਼ਾਨ ਸਾਹਿਬ, ਜਿਹੜਾ ਸ੍ਰੀ ਦਰਬਾਰ ਸਾਹਿਬ ਵਾਲੀ ਸਾਈਡ ਆ ਉਹ ਥੋੜਾ ਉੱਚਾ, ਕਿਉਂਕਿ ਉਧਰ ਧਰਮ ਦਾ ਕੇਂਦਰ ਹੈ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਆ ਉਹ ਥੋੜਾ ਨੀਵਾਂ ਦੂਜੇ ਨਾਲੋਂ, ਜਿਹੜਾ ਦੱਸਦਾ ਕਿ ਸਿੱਖ ਨੇ ਧਰਮ ਤੋਂ ਸੇਧ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿਆਸਤ ਕਰਨੀ ਆ। ਸਾਡੀ ਸਿਆਸਤ ਧਰਮ ਦੇ ਕੁੰਡੇ ਹੇਠ ਹੁੰਦੀ ਹੈ, ਕਿਉਂਕਿ ਜਿਹੜੀ ਸਿਆਸਤ ਧਰਮ ਤੋਂ ਮਨਫੀ ਹੋ ਕੇ ਹੋਵੇ ਉਹ ਤਾਨਾਸ਼ਾਹ ਹੁੰਦੀ ਆ, ਉਹ ਜ਼ੁਲਮੀ ਹੁੰਦੀ ਆ, ਉਹ ਪਰਜਾ ਨੂੰ ਦਰਦ ਦਿੰਦੀ ਆ, ਜਿਵੇਂ ਕਿ ਮੌਜੂਦਾ ਸਿਆਸਤ ਆ। ਧਰਮ ਤੋਂ ਮਨਫੀ ਸਿਆਸਤ ਪਰਜਾ ਦੀ ਨਹੀਂ, ਖੁਦ ਦੇ ਸਵਾਰਥਾਂ ਨੂੰ ਪਹਿਲ ਦਿੰਦੀ ਆ। ਭਾਵੇਂ ਮੁਗਲ ਸੀ ਭਾਵੇਂ ਅੰਗਰੇਜ਼, ਉਹਨਾਂ ਦੇ ਰਾਜ ਵਿੱਚ ਪਰਜਾ ਤੇ ਜ਼ੁਲਮ ਹੁੰਦਾ ਸੀ, ਕਿਉਂਕਿ ਉੱਥੇ ਧਰਮ ਦਾ ਕੁੰਡਾ ਨਹੀਂ ਸੀ। ਪਰ ਜਦੋਂ ਸਿੱਖਾਂ ਦਾ ਰਾਜ ਆਇਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਤਾਂ ਉਸ ਰਾਜ ਵਿੱਚ ਕੋਈ ਜ਼ੁਲਮ ਨਹੀਂ ਹੋਇਆ, ਕਿਸੇ ਨੂੰ ਸਜ਼ਾ ਨਹੀਂ ਹੋਈ, ਕਿਉਂਕਿ ਉਹ ਰਾਜ ਧਰਮੀ ਰਾਜ ਸੀ। ਸ੍ਰੀ ਦਰਬਾਰ ਸਾਹਿਬ ਦੇ ਧਰਮ ਦੇ ਕੁੰਡੇ ਹੇਠ ਰਾਜਨੀਤੀ ਹੁੰਦੀ ਸੀ। ਉਹ ਰਾਜਾ ਖੁਦ ਲੋਕਾਂ ਵਿੱਚ ਜਾ ਕੇ ਲੋਕਾਂ ਦੇ ਮਸਲੇ ਹੱਲ ਕਰਦਾ ਸੀ, ਕਿਉਂਕਿ ਉਹਦੀ ਸਿਆਸਤ ਦਾ ਕੇਂਦਰ ਸ੍ਰੀ ਦਰਬਾਰ ਸਾਹਿਬ ਸੀ।
ਹੁਣ ਦੀ ਸਿਆਸਤ ਵੀ ਤੁਹਾਡੇ ਸਾਹਮਣੇ ਹੈ। ਮੈਂ ਕੁਝ ਕਿਹਾ ਤਾਂ ਪਰਚਾ ਹੋ ਸਕਦਾ, ਕਿਉਂਕਿ ਇੱਥੇ ਸਿਆਸਤ ਧਰਮ ਦੀ ਨਹੀਂ ਹੁੰਦੀ, ਧਰਮ ਦੇ ਨਾਮ ਤੇ ਹੁੰਦੀ ਹੈ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਵੱਲੋਂ ਸਿੱਖਾਂ ਨੂੰ ਬਵੰਜਾ ਹੁਕਮ ਕੀਤੇ ਗਏ ਸੀ, ਜਿਨ੍ਹਾਂ ਵਿੱਚੋਂ ਅਠਾਈਵਾਂ ਹੁਕਮ ਸੀ ਰਾਜਨੀਤੀ ਸਿੱਖਣ ਦਾ। ਕਲਗੀਧਰ ਪਾਤਸ਼ਾਹ ਨੇ ਰਾਜਨੀਤੀ ਸਿੱਖਣ ਦਾ ਹੁਕਮ ਕੀਤਾ ਕਿਉਂਕਿ ਉਹਨਾਂ ਦੇ ਦਾਦਾ ਜੀ ਛੇਵੇਂ ਪਾਤਸ਼ਾਹ ਵੱਲੋਂ ਸਿੱਖਾਂ ਨੂੰ ਪਹਿਲਾਂ ਹੀ ਧਰਮ ਦੀ ਸਿਆਸਤ, ਰਾਜਨੀਤੀ ਸਿਖਾ ਦਿੱਤੀ ਸੀ। ਹੁਣ ਇਹ ਸਵਾਲ ਕਰਨਾ ਕਿ ਸਿੱਖਾਂ ਨੂੰ ਸਿਆਸਤ ਵਿੱਚ ਹਿੱਸਾ ਲੈਣਾ ਚਾਹੀਦਾ ਹੈ, ਇਹ ਨਿਰਮੂਲ ਜਿਹਾ ਸਵਾਲ ਹੈ। ਸਿੱਖ ਨੇ ਸਿਆਸਤ ਕਰਨੀ ਹੈ, ਪਰ ਧਰਮ ਦੀ ਸਿਆਸਤ, ਕਿ ਉਸ ਦੀ ਸਿਆਸਤ, ਉਸ ਦੀ ਰਾਜਨੀਤੀ, ਉਸ ਦਾ ਰਾਜ ਤਾਨਾਸ਼ਾਹ ਨਾ ਹੋਵੇ, ਜ਼ੁਲਮੀ ਨਾ ਹੋਵੇ। ਉਦਾਹਰਣ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਹੈ, ਜਿਸ ਨੇ ਚਾਲੀ ਸਾਲ ਅਜਿਹਾ ਰਾਜ ਕੀਤਾ ਜਿਸ ਦੀ ਮਿਸਾਲ ਪੰਜ ਸੌ ਸਾਲ ਦੇ ਮਨੁੱਖੀ ਇਤਿਹਾਸ ਵਿੱਚ ਕਿਤੇ ਨਹੀਂ ਮਿਲਦੀ। ਸਿਮਰਨਜੀਤ ਸਿੰਘ ਮਾਨ ਜਾਂ ਅੰਮ੍ਰਿਤਪਾਲ ਨੂੰ ਛੱਡੋ, ਹਰ ਸਿੱਖ ਨੂੰ ਸਿਆਸਤ ਵਿੱਚ ਹਿੱਸਾ ਲੈਣਾ ਚਾਹੀਦਾ ਹੈ, ਰਾਜਨੀਤੀ ਸਿੱਖਣੀ ਚਾਹੀਦੀ ਹੈ, ਬਸ਼ਰਤੇ ਇੱਕ ਸਿੱਖ ਦੀ ਸਿਆਸਤ ਧਰਮ ਦੀ ਰਹਿਨੁਮਾਈ ਹੇਠ ਹੋਵੇ। ਇੱਕ ਹੋਰ ਉਦਾਹਰਣ ਦੇ ਜਾਨਾ, ਗੱਲ ਸੌਖੀ ਸਮਝ ਆ ਜੂਗੀ, ਨਾਲੇ ਹੁਣ ਦੇ ਸਮੇਂ ਦੀ ਉਦਾਹਰਨ ਆ। ਜਦੋਂ ਸਿੱਖਾਂ ਨੇ ਧਾਰਮਿਕ ਸੰਸਥਾ ਵਜੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤਾਂ ਥੋੜ੍ਹੇ ਸਮੇਂ ਬਾਅਦ ਹੀ ਸਿਆਸਤ ਵਿੱਚ ਆਪਣਾ ਰਾਹ ਬਣਾਉਣ ਨੂੰ ਸ਼੍ਰੋਮਣੀ ਅਕਾਲੀ ਦਲ ਵੀ ਬਣਾਇਆ ਗਿਆ। ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਨੇ ਸਿੱਖ ਜਗਤ ਨੂੰ ਕਿੰਨੇ ਸ਼ਹੀਦ ਦਿੱਤੇ, ਕਿੰਨੀਆਂ ਕੁਰਬਾਨੀਆਂ ਕੀਤੀਆਂ। ਪੁਰਾਣੇ ਅਕਾਲੀ ਧਰਮ ਦੇ ਕੁੰਡੇ ਹੇਠ ਰਾਜਨੀਤੀ ਕਰਦੇ ਰਹੇ। ਹੁਣ ਵਾਲੇ ਅਕਾਲੀਆਂ ਬਾਰੇ ਤਾਂ ਚਲੋ ਕੀ ਕਹਿਣਾ। ਸੋ ਰਾਜਨੀਤੀ is necessary for Sikhs, condition ਉਹੀ ਧਰਮ ਦੀ ਰਾਜਨੀਤੀ ਹੋਣੀ ਚਾਹੀਦੀ ਹੈ। ਇੱਕ ਗੱਲ ਹੋਰ ਧਰਮ ਦੀ ਸਿਆਸਤ ਦੀ ਉਦਾਹਰਣ ਚੋਂ ਦੇ ਜਾਨਾ। ਹੁਣ ਆਹ ਜਿਹੜੇ ਦਿਨ ਚੱਲਦੇ ਆ ਇਹਨਾਂ ਦੇ ਵਿੱਚੋਂ ਹੀ ਜਦੋਂ ਦਾ ਭਾਈ ਅਮ੍ਰਿਤਪਾਲ ਸਿੰਘ ਚੋਣਾਂ ਵਿੱਚ ਖੜਾ ਹੋਇਆ, ਤੁਸੀਂ ਵੇਖਿਆ ਹੋਣਾ ਕਿ ਲੋਕ ਆਪ ਮੁਹਾਰੇ ਉਹਦੇ ਸਮਰਥਨ ਵਿੱਚ ਆਏ ਆ। ਇੱਥੋਂ ਤੱਕ ਕਿ ਬਾਕੀ ਪਾਰਟੀਆਂ ਦੇ ਲੋਕ ਵੀ ਉਸਦੇ ਹਮਾਇਤੀ ਆ। ਅਜਿਹਾ ਕਿਉਂ? ਬਾਕੀ ਰਵਾਇਤੀ ਪਾਰਟੀਆਂ ਜਦੋਂ ਇਕੱਠ ਕਰਦੀਆਂ, ਰੈਲੀਆਂ ਕਰਦੀਆਂ ਤਾਂ ਉੱਥੇ ਉਹ ਪੈਸੇ ਖਰਚਦੀਆਂ, ਲੋਕਾਂ ਨੂੰ ਵੋਟਾਂ ਬਦਲੇ ਪੈਸੇ ਵੰਡੇ ਜਾਂਦੇ ਆ, ਸ਼ਰਾਬਾਂ ਵੀ ਪਿਆਈਆਂ ਜਾਂਦੀਆਂ। ਆਪਾਂ ਪੰਜਾਬ 'ਚ ਰਹਿੰਦੇ ਆ, ਸਾਡੇ ਸਾਹਮਣੇ ਸਾਰਾ ਕੁਝ ਹੁੰਦਾ, ਕਿਸੇ ਤੋਂ ਲੁਕਿਆ ਛਿਪਿਆ ਨਹੀਂ ਹੈਗਾ। ਸਭ ਨੂੰ ਪਤਾ ਇਸ ਸਿਆਸਤ ਵਿੱਚ ਕੀ ਕੁਝ ਚੱਲਦਾ। ਪਰ ਇਹ ਸੋਚੋ ਕਿ ਅੰਮ੍ਰਿਤਪਾਲ ਸਿੰਘ ਪਿੱਛੇ ਜੋ ਲੋਕ ਖੜੇ ਆ, ਉਹਨਾਂ ਨੂੰ ਪੈਸੇ ਕੌਣ ਦਿੰਦਾ? ਉਹਨਾਂ ਨੂੰ ਤਾਂ ਬਾਕੀਆਂ ਵਾਂਗ ਕੋਈ ਦਿਹਾੜੀ ਤੇ ਨਹੀਂ ਲਿਆਉਂਦਾ। ਸ਼ਰਾਬ ਜਾਂ ਨਸ਼ੇ ਵੰਡਣੇ ਤਾਂ ਚਲੋ ਛੱਡੋ, ਕਿਉਂਕਿ ਅੰਮ੍ਰਿਤਪਾਲ ਤਾਂ ਸਗੋਂ ਨਸ਼ੇ ਛਡਾਉਣ ਵਾਲਿਆਂ ਚੋਂ ਆ। ਉਹਨੇ ਵੋਟਾਂ ਬਦਲੇ ਨਾ ਪੈਸੇ ਵੰਡਣੇ ਨਾ ਸ਼ਰਾਬ। ਫਿਰ ਇਹ ਫਰਕ ਕਿਉਂ ਆ ਰਵਾਇਤੀ ਸਿਆਸੀ ਪਾਰਟੀਆਂ ਦੇ ਵਿੱਚ ਤੇ ਅੰਮ੍ਰਿਤਪਾਲ ਦੇ ਸਮਰਥਕਾਂ ਵਿੱਚ, ਜਿਹੜੇ ਉਹਦੇ ਮਗਰ ਜਾਂਦੇ ਆ ਬਿਨਾਂ ਕਿਸੇ ਲਾਲਚ ਤੋਂ? ਫਰਕ ਸਿਰਫ ਇਹੀ ਆ ਰਵਾਇਤੀ ਪਾਰਟੀਆਂ ਦੀ ਸਿਆਸਤ ਤੇ ਧਰਮ ਦੀ ਸਿਆਸਤ ਦਾ, ਜਿਹਦੀ ਆਪਾਂ ਗੱਲ ਕਰਕੇ ਹਟੇ ਆ। ਜਦੋਂ ਧਰਮ ਦੀ ਸਿਆਸਤ ਹੋਵੇ, ਉੱਥੇ ਆਪ ਕਲਾ ਵਰਤਦੀ ਆ, ਉੱਥੇ ਲੋਕ ਸੱਦਣੇ ਨਹੀਂ ਪੈਂਦੇ, ਉੱਥੇ ਆਪ ਮੁਹਾਰੇ ਲੋਕ ਤੁਰ ਪੈਂਦੇ ਆ, ਕਿਉਂਕਿ ਪਤਾ ਕਿ ਇੱਥੇ ਸ਼ਰਾਬਾਂ ਜਾਂ ਪੈਸੇ ਨਹੀਂ, ਇੱਥੇ ਧਰਮ ਦੀ ਗੱਲ ਹੋਣੀ ਹੈ। ਛੇਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਮੀਰੀ ਤੇ ਪੀਰੀ ਦਾ ਸਿਧਾਂਤ ਇਹੀ ਹੈ, ਇੱਥੇ ਧਰਮ ਵੀ ਆ, ਇੱਥੇ ਰਾਜਨੀਤੀ ਵੀ ਆ। ਫਰਕ ਸਿਰਫ ਇਹ ਆ ਕਿ ਇੱਥੇ ਰਾਜਨੀਤੀ ਧਰਮ ਦੇ ਅਧੀਨ ਹੋ ਕੇ ਚੱਲਦੀ ਆ।
ਅਜੋਕੀ ਸਿਆਸਤ ਤਾਂ ਭਾਵੇਂ ਧਰਮ ਨੂੰ ਪਿੱਛੇ ਰੱਖ ਕੇ ਕਿਸੇ ਡੇਰੇਦਾਰ ਨੂੰ ਮੁਆਫੀਆਂ ਦੇ ਦੇਵੇ ਜਾਂ ਗੁਰਦੁਆਰਾ ਸਾਹਿਬ ਅੰਦਰ ਸ਼ਰਾਬ ਪੀ ਕੇ ਚਲੀ ਜਾਵੇ ਜਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਲੋਕਾਂ ਨਾਲ ਵਾਅਦੇ ਕਰ ਲਵੇ, ਪਰ ਧਰਮ ਦੇ ਅਧੀਨ ਚੱਲਦੀ ਰਾਜਨੀਤੀ ਅਜਿਹਾ ਨਹੀਂ ਕਰਦੀ, ਕਿਉਂਕਿ ਧਰਮ ਦੀ ਬੁਨਿਆਦ ਹੀ ਸੱਚ ਹੈ। ਹੁਣ ਆਉਂਦੀ ਗੱਲ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤਦਾ ਤਾਂ ਕੀ ਹੋਊਗਾ, ਪੰਜਾਬ ਨੂੰ ਜਾਂ ਸਿੱਖਾਂ ਨੂੰ ਕੀ ਪ੍ਰਾਪਤੀ ਹੋਊਗੀ? ਕਈ ਲੋਕ ਕਹਿੰਦੇ ਵੀ ਇੰਨੇ ਚਿਰ ਤੋਂ ਮਾਨ ਤੋਂ ਤਾਂ ਕੁਝ ਹੋਇਆ ਨਹੀਂ, ਅੰਮ੍ਰਿਤਪਾਲ ਕੀ ਕਰ ਲੂ? ਇਹਦਾ ਜਵਾਬ ਇਹ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਨਾਲ ਸਿੱਖਾਂ ਦੇ ਸਾਰੇ ਮਸਲੇ ਹੱਲ ਨਹੀਂ ਹੋਣੇ, ਨਾ ਪੰਜਾਬ ਦੇ ਸਾਰੇ ਮਸਲੇ ਹੱਲ ਹੋਣਗੇ। ਇਹ ਗੱਲ ਖੁਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਪਤਾ, ਕਿਉਂਕਿ ਦੇਖੋ ਪਾਰਲੀਮੈਂਟ ਦੇ ਪੰਜ ਸੌ ਪੰਤਾਲੀ ਮੈਂਬਰ ਹੁੰਦੇ ਆ, ਉਹਨਾਂ 'ਚ ਮੰਨ ਲਓ ਸਿਮਰਨਜੀਤ ਮਾਨ ਜਿੱਤਦੇ ਆ, ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਆ, ਤਾਂ ਪੰਜ ਸੌ ਪੰਤਾਲੀਆਂ ਚੋਂ ਜਿਹਦੇ ਕੋਲ ਬਹੁਮਤ ਹੋਈ ਉਹਦੇ ਤਿੰਨ ਸੌ ਪਲੱਸ ਕੈਂਡੀਡੇਟ ਜਾਂ ਉਮੀਦਵਾਰ ਜਿਹੜੇ ਜੇਤੂ ਉਹ ਤਾਂ ਹੋਣਗੇ। ਤਾਂ ਉਹਨਾਂ ਤਿੰਨ ਸੌ ਸਾਹਮਣੇ ਦੋ ਨੇ ਕੀ ਕਰਨਾ? ਕਿਉਂਕਿ ਪਾਰਲੀਮੈਂਟ ਵਿੱਚ ਕਿਸੇ ਨੂੰ ਬੋਲਣ ਦਾ ਸਮਾਂ ਬਹੁਤ ਘੱਟ ਮਿਲਦਾ, ਖਾਸ ਕਰਕੇ ਜਦੋਂ ਕੋਈ ਆਜ਼ਾਦ ਉਮੀਦਵਾਰ ਜਿੱਤਿਆ ਹੋਵੇ। ਤੇ ਜੇ ਗੱਲ ਸਿੱਖਾਂ ਦੀ ਆ, ਪੰਜਾਬ ਦੀ ਆ, ਉੱਥੇ ਤੁਹਾਨੂੰ ਸਾਰਾ ਕੁਝ ਪਤਾ ਹੀ ਆ ਵੀ ਹੁੰਦਾ ਕੀ ਆ। ਹੁਣ ਗੱਲ ਆਉਂਦੀ ਮਸਲਿਆਂ ਦੀ, ਤੇ ਪੰਜਾਬ ਤੇ ਸਿੱਖਾਂ ਦੇ ਬਹੁਤ ਸਾਰੇ ਮਸਲੇ ਆ ਜਿਹੜੇ ਹੱਲ ਹੋਣ ਨੂੰ ਖੜ੍ਹੇ ਆ, ਪਰ ਇਸ ਮੁਲਕ ਦੀ ਸਿਆਸਤ ਉਹਨਾਂ ਮਸਲਿਆਂ ਪ੍ਰਤੀ ਸੁਹਿਰਦ ਨਹੀਂ, ਹੱਲ ਕਰਨਾ ਨਹੀਂ ਚਾਹੁੰਦੀ। ਹੁਣ ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤਦਾ ਤਾਂ ਮਸਲਿਆਂ ਦਾ ਹੱਲ ਤਾਂ ਨਹੀਂ ਹੋ ਸਕਦਾ ਪੂਰਾ, ਪਰ ਹੱਲ ਲਈ ਚਾਰਾਜੋਈ ਜ਼ਰੂਰ ਹੋਊਗੀ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਬਿਲਕੁਲ ਕੁਛ ਨਾਲੋਂ ਕੁਛ ਤਾਂ ਹੋਵੇ। ਦੂਜੀ ਗੱਲ, ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤਦਾ ਤਾਂ ਉਹ ਪੰਜਾਬ ਦੀ ਸਿਆਸਤ ਵਿੱਚ ਪੰਜਾਬ ਤੇ ਪੰਥ ਪੱਖੀ ਸਿਆਸਤ ਖੜ੍ਹੀ ਕਰ ਸਕਦਾ। ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਦੀ ਵਾਗਡੋਰ ਦਿੱਲੀਓਂ ਚੱਲਦੀ ਆ। ਸ਼੍ਰੋਮਣੀ ਅਕਾਲੀ ਦਲ ਬਾਦਲ ਉਹ ਭਾਵੇਂ ਖੇਤਰੀ ਪਾਰਟੀ ਆ, ਪਰ ਉਹ ਵੀ ਪੰਜਾਬ ਤੇ ਸਿੱਖ ਸਿਆਸਤ ਚੋਂ ਹੁਣ ਬੁੱਕਤ ਗੁਆ ਚੁੱਕੇ ਆ। ਪੰਜਾਬ ਨੂੰ ਇੱਕ ਵੱਡੀ ਖੇਤਰੀ ਸਿਆਸਤ ਦੀ ਲੋੜ ਆ, ਜੋ ਦਿੱਲੀ ਦੀਆਂ ਕੇਂਦਰੀ ਜਾਂ ਵੱਡੀ ਪਾਰਟੀਆਂ ਦੀ ਹਾਈ ਕਮਾਂਡ ਦੇ ਕਹਿਣ ਤੇ ਨਹੀਂ, ਸਗੋਂ ਪੰਜਾਬ ਤੇ ਪੰਥ ਨੂੰ ਸਮਰਪਿਤ ਹੋ ਕੇ ਚੱਲੇ। ਜ਼ਰੂਰੀ ਨਹੀਂ ਇਹ ਸਿਆਸਤ ਸਿਰਫ ਸਿੱਖਾਂ ਦੀ ਹੋਵੇ, ਇਸ ਸਿਆਸਤ ਵਿੱਚ ਪੰਜਾਬ ਪ੍ਰਸਤ ਹਿੰਦੂ ਮੁਸਲਮਾਨ ਵੀ ਹੋਣੇ ਜ਼ਰੂਰੀ ਆ, ਕਿਉਂਕਿ ਪੰਜਾਬ ਦਾ ਹਿੰਦੂ ਵੀ ਕੇਂਦਰੀ ਸਿਆਸਤ ਤੋਂ ਪੀੜਤ ਆ। ਕਿਉਂਕਿ ਪੰਜਾਬ ਤੇ ਜੋ ਸਿਆਸੀ ਫਰਮਾਨ ਸੁਣਾਏ ਜਾਂਦੇ ਆ ਉਹ ਸਿਰਫ ਸਿੱਖਾਂ ਨੂੰ ਹੀ ਨੁਕਸਾਨ ਨਹੀਂ ਕਰਦੇ, ਇੱਥੋਂ ਦੇ ਹਿੰਦੂਆਂ ਮੁਸਲਮਾਨਾਂ ਨੂੰ ਵੀ ਪ੍ਰਭਾਵਿਤ ਕਰਦੇ ਆ। ਭਾਈ ਅੰਮ੍ਰਿਤਪਾਲ ਸਿੰਘ ਜੇ ਨਸ਼ੇ ਛੁਡਾਉਂਦਾ ਸੀ ਤਾਂ ਉਹ ਸਿਰਫ ਸਿੱਖਾਂ ਦੇ ਮੁੰਡਿਆਂ ਦੇ ਨਹੀਂ ਸੀ ਛੁਡਾਉਂਦਾ, ਉੱਥੇ ਹਿੰਦੂ ਪਰਿਵਾਰਾਂ ਦੇ ਨੌਜਵਾਨ ਵੀ ਆਉਂਦੇ ਸੀ, ਮੁਸਲਮਾਨ ਵੀ ਆਉਂਦੇ ਸੀ। ਸੋ ਉਹਦੀ ਜਿੱਤ ਸਮੂਹ ਪੰਜਾਬੀਆਂ ਨੂੰ ਨਵੀਂ ਉਮੀਦ ਦੀ ਕਿਰਨ ਵਾਂਗ ਹੋਵੇਗੀ। ਪੰਜਾਬ ਦਾ ਬਾਣੀਆ ਪੰਜਾਬ ਦੇ ਵਪਾਰ ਨੂੰ ਚਲਾਉਂਦਾ ਹੈ ਤੇ ਸਿੱਖ ਕਿਸਾਨੀ ਉਹਦੀ ਰੀੜ੍ਹ ਦੀ ਹੱਡੀ ਆ। ਦੋਵਾਂ ਦਾ ਸਮਤੋਲ ਹੀ ਪੰਜਾਬ ਨੂੰ ਵਪਾਰਕ ਰੂਪ ਵਿੱਚ ਖੜ੍ਹਾ ਕਰ ਸਕਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਜਿੱਤ ਕੇ ਜੇਲ੍ਹ ਤੋਂ ਬਾਹਰ ਆਉਂਦਾ ਹੈ ਤਾਂ ਉਹ ਸਮੂਹ ਪੰਜਾਬੀਆਂ ਦੀ ਧਿਰ ਵਜੋਂ ਪਾਰਲੀਮੈਂਟ ਵਿੱਚ ਖੜ੍ਹਾ ਹੋਣਾ ਹੈ, ਸਿਰਫ ਸਿੱਖਾਂ ਵੱਲੋਂ ਨਹੀਂ।
ਅਗਲੀ ਗੱਲ ਕਿ ਜੇ ਪੰਜਾਬ ਦੀ ਸਿਆਸਤ ਵਿੱਚ ਜੋ ਸਿੱਖ ਸਿਆਸਤ ਮਨਫੀ ਹੋਈ ਆ, ਉਹ ਸਿਆਸਤ ਦੁਬਾਰਾ ਖੜ੍ਹੀ ਹੋਵੇਗੀ। ਪੰਜਾਬ ਕਾਂਗਰਸ ਵਿੱਚ, ਅਕਾਲੀ ਦਲ ਬਾਦਲ ਵਿੱਚ, ਆਮ ਆਦਮੀ ਪਾਰਟੀ ਵਿੱਚ, ਹੋਰ ਵੀ ਸਾਰੀਆਂ ਸਿਆਸੀ ਪਾਰਟੀਆਂ, ਉਹਨਾਂ ਵਿੱਚ ਅਜੇ ਵੀ ਬਹੁਤ ਸਾਰੇ ਅਜਿਹੇ ਲੋਕ ਹੈਗੇ ਆ ਜਿਹੜੇ ਪੰਜਾਬ ਤੇ ਪੰਥ ਨੂੰ ਸਮਰਪਿਤ ਆ, ਪਰ ਪਾਰਟੀ ਹਾਈ ਕਮਾਂਡ ਕਰਕੇ ਬੋਲਦੇ ਨਹੀਂ। ਉਦਾਹਰਣ ਵਜੋਂ ਸੁਖਪਾਲ ਸਿੰਘ ਖਹਿਰਾ ਵਰਗੇ ਹੈਗੇ ਆ ਜਿਹੜੇ ਸਮੇਂ-ਸਮੇਂ ਤੇ ਪੰਜਾਬ ਤੇ ਸਿੱਖ ਮਸਲਿਆਂ ਤੇ ਬੇਬਾਕ ਬੋਲਦੇ ਰਹਿੰਦੇ ਆ। ਕੱਲ੍ਹ ਨੂੰ ਪੰਜਾਬ ਦੀ ਧਰਤੀ ਤੇ ਪੰਜਾਬ ਪੱਖੀ ਸਿਆਸਤ ਖੜ੍ਹੀ ਕਰਨ ਦੇ ਵਿੱਚ ਨਵੇਂ ਪੈਂਤੜੇ ਅਪਣਾਏ ਜਾ ਸਕਦੇ ਆ। ਇਸ ਕੰਮ ਵਿੱਚ ਭਾਵੇਂ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਅਸੂਲਾਂ ਕਰਕੇ ਆਪਣੇ ਤੋਂ ਇਲਾਵਾ ਕੋਈ ਵੱਡਾ ਆਗੂ ਜਾਂ ਆਪਣਾ ਕੋਈ ਵਾਰਸ ਖੜ੍ਹਾ ਨਹੀਂ ਕੀਤਾ, ਪਰ ਅੰਮ੍ਰਿਤਪਾਲ ਸਿੰਘ ਅਜਿਹਾ ਕਰਕੇ ਨਵੇਂ ਮੁੰਡਿਆਂ ਨੂੰ ਨਾਲ ਤੋਰ ਸਕਦਾ ਜੋ ਧਰਮੀ ਸਿਆਸਤ ਨੂੰ ਪ੍ਰੇਰਿਤ ਹੋਣਗੇ। ਹਾਲਾਂਕਿ ਇਹ ਗੱਲਾਂ ਜਿਹੜੀਆਂ ਇਹ ਬਾਅਦ ਦੀਆਂ, ਪਹਿਲ ਇਸ ਗੱਲ ਤੇ ਹੋਵੇ ਵੀ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਕੇ ਜੇਲ੍ਹ ਤੋਂ ਬਾਹਰ ਆ ਕੇ ਧਰਮ ਪ੍ਰਚਾਰ ਕਰੇ, ਨਸ਼ਿਆਂ ਦੇ ਕੋਹੜ ਖਿਲਾਫ ਦੁਬਾਰਾ ਤੁਰੇ, ਪੰਜਾਬ ਦੇ ਸਿੱਖਾਂ, ਹਿੰਦੂਆਂ, ਮੁਸਲਮਾਨਾਂ ਨੂੰ ਨਾਲ ਤੋਰ ਕੇ ਪੰਜਾਬ ਨੂੰ ਇੱਕ ਵੱਡੀ ਸਿਆਸੀ ਧਿਰ ਵਜੋਂ ਖੜ੍ਹਾ ਕਰਨ ਤੇ ਕੰਮ ਹੋਵੇ। ਇਹ ਵੀਡੀਓ ਜਿਹੜੀ ਆ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਵਿੱਚ ਨਹੀਂ ਬਣਾਈ ਆਪਾਂ, ਸਗੋਂ ਪੰਜਾਬ, ਪੰਜਾਬੀਅਤ ਤੇ ਪੰਥ ਦੀ ਹਮਾਇਤ ਵਿੱਚ ਬਣਾਈ ਆ। ਇਹ ਧਰਤੀ ਗੁਰੂ ਸਾਹਿਬਾਨ ਦੀ ਵਰਸਾਈ ਆ, ਇੱਥੇ ਗੁਰੂ ਸਾਹਿਬਾਨ ਦਾ ਫਲਸਫਾ ਹੀ ਅੱਗੇ ਚੱਲ ਸਕਦਾ। ਇਹਨੂੰ ਦੱਬਣ ਵਾਲੇ, ਇਹਨੂੰ ਦਬਾਉਣ ਵਾਲੇ ਕਬਰਾਂ ਚੋਂ ਵਾਪਸ ਨਹੀਂ ਮੁੜੇ। ਕਲਗੀਧਰ ਪਾਤਸ਼ਾਹ ਭਲੀ ਕਰਨ।